ਕਹਿੰਦੇ ਜੀ ਸਗਲੇ ਫੂਕ ਸਾੜ ਚੁੱਕੇ ਨੀਲਾਂਬਰ, ਤਨਕ ਤਿਨੀ ਤੇ ਰਾਖ ਲਿਆ। ਕਹਿੰਦੇ ਮਾਨ ਸਿੰਘ ਨੇ ਜਿਹੜੀ ਉਹ ਢਿੱਲਵਾਂ ਜਾ ਕੇ ਉੱਚ ਦੇ ਪੀਰ ਦਾ ਨੀਲਾ ਬਾਣਾ, ਉਹ ਮਸਤਾਨਾ ਹੋ ਗਿਆ ਸੀ, ਮਹਾਰਾਜ ਨੇ ਝੰਡਾ ਭੇਟ ਕਰਤਾ। ਤੇ ਮਰਜ਼ਾਦਾ ਸਾਡੀ, ਕੋਈ ਕੇਸ ਕੀ, ਕੋਈ ਕਛਹਿਰਾ, ਕੋਈ ਦਮਾਲਾ ਤੇ ਕੇਸ। ਤੇ ਜਦੋਂ ਵਰਤੋਂ ਤੋਂ ਭਾਈ ਚਲੇ ਗਏ ਤੇ ਕੰਘਾ ਕਰਕੇ ਜਿਹੜੇ ਕੇਸ ਨਿਕਲੇ ਆ, ਉਹ ਸਭ ਝੰਡਾ ਭੇਟ ਕਰਨਾ ਜਿਹੜਾ ਗੁਰੂ ਨਾਲ ਸੰਬੰਧਿਤ ਚੀਜ਼ਾਂ ਨੇ। ਕੋਈ ਰੁਮਾਲਾ ਸਾਹਿਬ ਹੈ, ਪਲਕ ਹੈ, ਕੋਈ ਅਖਬਾਰ ਤੇ ਬਾਣੀ ਲਿਖੀ ਹੈ, ਕੋਈ ਹੋਰ ਅੰਗ ਹੈ ਬਿਰਧ, ਤੇ ਉਹਦੀ ਅਗਨ ਭੇਟ ਸੇਵਾ ਕਰਨੀ ਆ। ਪਾਤਸ਼ਾਹ ਨੇ ਪੂਰਨੇ ਪਾਏ ਆ ਤੇ ਬਾਣਾ ਉੱਚ ਦੇ ਪੀਰ ਦਾ ਉੱਥੇ ਢਿੱਲਵਾਂ ਜਾ ਕੇ ਪਾਤਸ਼ਾਹ ਨੇ ਝੰਡਾ ਭੇਟ ਕਰ ਦਿੱਤਾ। ਕਹਿੰਦੇ ਜੀ ਮਾਨ ਸਿੰਘ ਨੇ ਉਹਦੇ ਚੋਂ ਲੀਰ ਚੱਕ ਕੇ ਦਮਾਲੇ 'ਚ ਟੰਗ ਲਈ ਤੇ ਉੱਥੋਂ ਕਹਿੰਦੇ ਫਰਲੇ ਦੀ ਮਰਜ਼ਾਦਾ ਚੱਲ। ਪਰ ਗੌਰ ਕਰਿਓ, ਕੌਮਾਂ ਦੇ ਨਿਸ਼ਾਨ ਲੀਰਾਂ 'ਚੋਂ ਨਹੀਂ ਨਿਕਲਦੇ। ਇਹ ਤੇ ਸਿਰ ਨੀਹਾਂ 'ਚ ਚਿਣੇ ਹੋਏ ਆ ਬਾਬਿਆਂ ਨੇ, ਉਹਨਾਂ ਦੀਆਂ ਜੜ੍ਹਾਂ ਪਤਾਲ 'ਚ ਲੱਗੀਆਂ ਨੇ। ਉਹ ਗੁਰੂ ਜੀ ਜਦੋਂ ਫਤਿਹ ਸਿੰਘ ਨੂੰ ਬੁਲਾ ਰਹੇ ਸੀ ਨਾ ਬਾਬਾ ਜੀ, ਉਦੋਂ ਫਰਲਾ ਸਜਾ ਕੇ ਦਰਬਾਰ 'ਚ ਆਏ ਆ ਬਾਬਾ ਫਤਿਹ ਸਿੰਘ ਸਾਹਿਬ, ਜਿੱਥੋਂ ਇਹ ਮਰਜ਼ਾਦਾ ਨਿਸ਼ਾਨ ਸਾਹਿਬ ਦੀ ਚੱਲੀ ਆ। ਇਸ ਕਰਕੇ ਭਾਈ ਆਓ, ਜਿਵੇਂ ਸਤਿਗੁਰਾਂ ਨੇ ਬਾਬੇ ਫਤਿਹ ਸਿੰਘ ਨੂੰ ਭਵਿੱਖ ਦਾ ਵਚਨ ਕਿਹਾ, ਚੱਲੇ ਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਲਾਇਆ। ਇਹ ਸ਼ਲੋਕ ਦਮਾਲੇ ਦਾ ਜਦੋਂ ਰਹਿਤ ਵਿੱਚ ਆ ਸਾਡੇ, ਜਦੋਂ ਗੁਰਸਿੱਖ ਦਮਾਲਾ ਸਜਾਉਂਦਾ ਤੇ ਫਿਰ ਸ਼ੁਕਰ ਕਰਦਾ ਮਹਾਰਾਜ ਦਾ। ਮੈਂ ਗੁਰਮਿਲ ਉੱਚ ਦਮਾਲੜਾ, ਹਉ ਗੁਸਾਈ ਦਾ ਪਹਿਲਵਾਨੜਾ।